ਆਤਮ ਰਸ ਸੁਖ ਸਹਿਜ ਸਮਾਵੇ। ਰਸ ਆਉਣ ਲੱਗ ਪਿਆ ਤਾਂ ਪੱਕਾ ਸਹਿਜ ਵਿੱਚ ਲੀਨ ਹੋ ਜਾਵੇਗਾ, ਹੈ ਨਾ ਜੀ? ਕਿਉਂਕਿ ਸਾਜਨ ਦੁਸ਼ਟ ਜਾਂ ਕੈ ਏਕ ਸਮਾਨੇ, ਜੇਤਾ ਬੋਲਣ ਤੇਤਾ ਗਿਆਨੇ। ਜਿਸ ਦਿਨ ਸਮਝ ਲਓ ਸਹਿਜ ਦੇ ਵਿੱਚ ਚਲੇ ਗਏ ਆ ਤਾਂ ਫਿਰ ਕੋਈ ਦੁਸ਼ਟ ਨਹੀਂ ਹੈ ਤੇ ਕੋਈ ਸੱਜਣ ਨਹੀਂ ਹੈ, ਦੋਨਾਂ ਤੋਂ ਮੁਕਤ ਹੋ ਗਿਆ ਹੈ। ਠੀਕ ਹੈ ਨਾ ਜੀ? ਬਸ ਉਹ ਨਾ ਸੱਜਣ ਦੀ ਗੱਲ ਕਰੇਗਾ ਨਾ ਦੁਸ਼ਮਣ ਦੀ ਗੱਲ ਕਰੇਗਾ। ਜੇਤਾ ਬੋਲਣ ਤੇਤਾ ਗਿਆਨੇ, ਜੋ ਵੀ ਬੋਲੇਗਾ ਪਰਮੇਸ਼ਰ ਦਾ ਗਿਆਨ ਬੋਲੇਗਾ, ਇਹੀ ਸਹਿਜ ਹੈ। ਅਸੀਂ ਸੱਜਣ ਮਿਲ ਗਏ ਤੇ ਸੱਜਣਾ ਦੀ ਗੱਲ, ਤੇ ਸੱਜਣਾ ਦੇ ਕੋਲੇ ਗੱਲ ਕਿਹਦੀ ਕਰੋਗੇ? ਦੁਸ਼ਮਣਾਂ ਦੀ ਗੱਲ ਕਰੋਗੇ, ਹੋਰ ਕਿਹਦੀ ਕਰੋਗੇ ਤੁਸੀਂ? ਜਿੰਨਾ ਨਹੀਂ ਤੁਹਾਡੀ ਬਣਦੀ ਉਹ ਮਾੜਾ ਬੜਾ ਹੈ ਭਰਾ, ਉਹਦੇ ਵਾਸਤੇ ਦੱਸ ਵੇ ਸੱਜਣਾ ਹੁਣ ਕੀ ਕਰੀਏ, ਕਰਨਾ ਕੀ ਹੈ ਦੱਸੋ ਮੈਨੂੰ। ਉਹ ਨਹੀਂ, ਇਹ ਬੋਲੇ ਮਹਾਰਾਜ ਜੀ ਕਿ ਸਹਿਜ ਵਿੱਚ ਚਲਿਆ ਜਾਂਦਾ ਉਹਦਾ ਜਿਹੜਾ ਗੁਣ ਗਾਉਣ ਵਾਲਾ ਤਾਂ ਹੈ ਨਾ, ਵੀ ਸਾਜਨ ਦੁਸ਼ਟ ਜਾਂ ਕੈ ਏਕ ਸਮਾਨੇ। ਸੱਜਣਾ ਦੇ ਵਿੱਚ ਵੀ ਖੜਿਆ ਨਾਮ ਹੀ ਚੱਲ ਰਿਹਾ ਹੈ ਤੇ ਦੁਸ਼ਮਣਾਂ ਦੇ ਵਿੱਚ ਵੀ ਖੜਿਆ ਚਮਕੌਰ ਗੜੀ 'ਚ ਕੀ ਚੱਲ ਰਿਹਾ ਹੈ? ਨਾਮ ਚੱਲ ਰਿਹਾ। ਆਸਾ ਦੀ ਵਾਰ ਹੋ ਰਹੀ ਹੈ। ਬੋਲੋ, ਉੱਥੇ ਸੱਜਣ ਵੀ ਸੀ ਜਿਹੜੇ ਸਿੱਖ ਨੇ ਤੇ ਦੂਸਰੇ ਪਾਸੇ ਦੁਸ਼ਮਣ ਵੀ ਸਨ। ਉਹ ਬੋਲੋ, ਨਾ ਤਾਂ ਦੁਸ਼ਮਣ ਤੋੜ ਸਕੇ ਹੈ ਨਾ ਸੱਜਣ ਤੋੜ ਸਕੇ ਹੈ, ਹੈ ਨਾ ਜੀ? ਠੀਕ ਹੈ ਨਾ ਜੀ? ਸਾਜਣ ਦੁਸ਼ਟ ਜਾਂ ਕਿ ਏਕ ਸਮਾਨ ਹੈ, ਠੀਕ ਹੈ ਨਾ? ਜੇਤਾ ਬੋਲਣ ਤੇਤਾ ਗਿਆਨੇ, ਠੀਕ, ਜੇਤਾ ਸੁਣਨਾ ਤੇਤਾ ਨਾਮ। ਜੋ ਕੁਛ ਵੀ ਸੁਣਨਾ ਤੇਰਾ ਨਾਮ ਹੀ ਇਸ ਅਵਸਥਾ ਦੇ ਵਿੱਚ ਸੁਣਨਾ ਹੈ। ਜੇਤਾ ਪੇਖਣ ਤੇਤਾ ਧਿਆਨ, ਜੋ ਕੁਛ ਵੀ ਦੇਖਦੇ ਹਾਂ ਉਹ ਧਿਆਨ ਦੇ ਵਿੱਚ ਇੱਕ ਤੇਰਾ ਸਰੂਪ ਹੀ ਦੇਖਦੇ ਹਾਂ, ਹੋਰ ਤੇ ਕੁਛ ਦੇਖਦੇ ਹੀ ਨਹੀਂ ਹੈ। ਇਹਨੂੰ ਤੇ ਸਹਿਜ ਕਹਿੰਦੇ ਨੇ। ਬੋਲੋ ਹਾਂਜੀ। ਸਹਿਜੇ ਜਾਗੇ ਸਹਿਜੇ ਸੋਵੇ। ਬਾਣੀ ਸਹਿਜ ਹੈ ਸਾਰੀ, ਬਾਣੀ ਚੱਲਦਿਆਂ ਹੀ ਉਹ ਸੌਂ ਜਾਂਦਾ ਹੈ ਤੇ ਬਾਣੀ ਪੜ੍ਹਦਾ ਹੀ ਉੱਠ ਜਾਂਦਾ ਹੈ, ਸਹਿਜ ਵਿੱਚ ਹੈ। ਸਹਿਜੇ ਜਾਗੇ ਸਹਿਜੇ ਸੋਏ, ਸਹਿਜੇ ਹੋਤਾ ਜਾਏ ਸੋ ਹੋਏ। ਕੋਈ ਤੁਰ ਗਿਆ ਤੇ ਕੋਈ ਆ ਗਿਆ, ਉਹਨੂੰ ਕੋਈ ਨਹੀਂ। ਸਹਿਜ ਵਿੱਚ ਹੀ ਕਈ ਤਾਕਤਾਂ ਅੰਦਰ ਆਈਆਂ ਵੀ ਨੇ ਤੇ ਕਈ ਚਲੀਆਂ ਵੀ ਗਈਆਂ, ਖਣੀ ਉਹ ਤੋਂ ਅੱਗੇ ਵਾਹਿਗੁਰੂ ਪਰਮੇਸ਼ਰ ਲੈ ਜਾਂਦਾ ਹੈ, ਉਹ ਪਿੱਛੇ ਵਿਚਾਰੀਆਂ ਰੁਲਦੀਆਂ ਰਹਿ ਜਾਂਦੀਆਂ। ਇਹ ਹੁੰਦਾ ਰਹਿਣਾ ਹੈ, ਇਹ ਨਾਲ ਧਿਆਨ ਨਹੀਂ। ਸਹਿਜੇ ਹੋਤਾ ਜਾਏ ਸੋ ਹੋਏ। ਸਹਿਜ ਵਰਾਗ, ਸਹਿਜੇ ਹੀ ਹੱਸਣਾ। ਪਾਤਸ਼ਾਹ ਕਹਿੰਦੇ ਨੇ ਸਹਿਜ ਦੇ ਵਿੱਚ ਹੀ ਕੋਈ ਇਹੋ ਜਿਹੀਆਂ ਬਾਣੀ ਦੀਆਂ ਪੰਕਤੀਆਂ ਆ ਗਈਆਂ ਜਿਨ੍ਹਾਂ ਨੇ ਅੰਦਰ ਵਿਰਾਗ ਪੈਦਾ ਕਰ ਦਿੱਤਾ, ਤੇ ਸਹਿਜ ਵਿੱਚ ਬਾਣੀ ਪੜ੍ਹਦਿਆਂ ਪੜ੍ਹਦਿਆਂ ਕੋਈ ਇਹੋ ਜਿਹੀਆਂ ਪੰਕਤੀਆਂ ਆ ਗਿਆ, ਉਹਨੇ ਅੰਦਰ ਖੁਸ਼ੀ ਉਤਪੰਨ ਕਰ ਦਿੱਤੀ ਤੇ ਮੇਰੇ ਮੁਖ ਤੋਂ ਵੀ ਉਹ ਜਿਹੜੀ ਬਾਹਰ ਆ ਗਈ ਹੈ। ਬੋਲੋ, ਦੋਨੇ ਚੀਜ਼ਾਂ ਸਹਿਜ ਚ ਬਾਹਰ ਆਉਣਗੀਆਂ, ਰੋਣਾ ਵੀ ਬਾਹਰ ਆਏਗਾ, ਕਿਤੇ ਇਕੱਲਾ ਹੱਸੀ ਵੀ ਜਾਏਗਾ, ਲਾਗੇ ਕੋਈ ਵੀ ਨਹੀਂ ਹੋਏਗਾ। ਇਹੀ ਸਹਿਜ ਹੈ। ਸਹਿਜ ਵਿਰਾਗ ਸਹਿਜੇ ਹੀ ਹੱਸਣਾ, ਸਹਿਜ ਚੂਪ ਸਹਿਜੇ ਹੀ ਜਪਣਾ। ਬਸ ਬਿਲਕੁਲ ਚੁੱਪ, ਸਾਇਲੈਂਟ ਹੋ ਗਏ ਨੇ ਔਰ ਉਹਨੂੰ ਜਪ ਰਹੇ ਨੇ। ਸਹਿਜ 'ਚ ਹੀ ਚੁੱਪ ਹੈ, ਨਹੀਂ ਗੱਲ ਕਰਨ ਨੂੰ ਜੀ ਕਰਨ ਰਹੇ ਆ, ਉਹ ਬੇਪਰਵਾਹ ਨਾ ਬੋਲਣੀ, ਮੈਂ ਮਲ ਮਲ ਧੋਵਾਂ ਪਾਏ। ਇਹੋ ਜਿਹੇ ਆਨੰਦ ਵਿੱਚ ਉਹ ਬੈਠੇ ਹੁੰਦੇ ਨੇ, ਸਾਡੇ ਬੁਲਾਇਆਂ ਵੀ ਨਹੀਂ ਬੋਲਦੇ ਹੁੰਦੇ। ਜੇ ਦੇਖ ਲਈਦਾ ਨਹੀਂ ਬੋਲੇ ਵੀ ਆਪ ਹੀ ਚੁੱਪ ਹੋ ਜਾਈਦਾ ਹੁੰਦਾ ਹੈ, ਕਿਉਂਕਿ ਇਹ ਕਿਸੇ ਹੋਰ ਅਵਸਥਾ ਦੇ ਵਿੱਚ ਗਏ ਪਏ ਨੇ। ਅਸੀਂ ਧੱਕੇ ਨਾਲ ਬੁਲਾਵਾਂਗੇ, ਗੁੱਸਾ ਕਰਾਂਗੇ, ਮੈਂ ਯਾਰ 4 ਵਾਰੀ ਬੁਲਾਇਆ ਉਹਨਾਂ, ਉਹ ਤਾਂ ਮੇਰੇ ਨਾਲ ਬੋਲੇ ਹੀ ਨਹੀਂ ਬੋਲੇ। ਉਹ ਕਿਸੇ ਨਾਲ ਤਾਂ ਬੋਲਦੇ ਹੀ ਪਏ ਹੋਣਗੇ ਨਾ। ਹੁਣ ਨਿਰੰਕਾਰ ਦੇ ਨਾਲ ਉਹ ਬੋਲਦੇ ਹੋਣਗੇ ਤੇ ਹੁਣ ਅਸੀਂ ਕਹਿੰਦੇ ਸਾਡੇ ਨਾਲ ਬੋਲ, ਕੀ ਪਤਾ ਤੁਹਾਡੇ ਭਲੇ ਵਾਸਤੇ ਉਹਦੀ ਕੋਈ ਗੱਲ ਕਰਦੇ ਹੋਣਗੇ। ਠੀਕ ਹੈ ਨਾ ਜੀ। ਸਹਿਜੇ ਚੂਪ ਸਹਿਜੇ ਹੀ ਜਪਣਾ, ਠੀਕ ਹੈ ਨਾ ਜੀ। ਸਹਿਜ ਦੇ ਵਿੱਚ ਹੀ ਚੁੱਪ ਰਹੋ, ਸਹਿਜ ਦੇ ਵਿੱਚ ਹੀ ਜਪੋ। ਇਸ ਤਰ੍ਹਾਂ ਪਾਤਸ਼ਾਹ ਜੀ ਸਮਝਾ ਰਹੇ ਨੇ। ਹਾਂਜੀ।